ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ punjab ਦੇ ਬਿਲਕੁਲ ਤਾਜ਼ੇ ਐਨਾਲਿਸਿਸ ਦੇ ਨਾਲ, ਪੋਲੀਟੀਕਲ ਐਨਾਲਿਸਿਸ ਦੇ ਨਾਲ। ਔਰ ਕੱਲ ਪਟਿਆਲਾ ਦੇ ਵਿੱਚ ਪੰਜ ਮੈਂਬਰੀ ਭਰਤੀ ਕਮੇਟੀ ਦੀ ਭਰਤੀ ਸੀ ਔਰ ਇੱਕ ਵਾਰ ਫੇਰ ਤਸਵੀਰ ਉਹੀ ਬਣੀ ਜਿਸ ਤਰ੍ਹਾਂ ਦੀ ਤਸਵੀਰ ਮਲੇਰਕੋਟਲਾ 'ਚ ਬਣੀ, ਸੰਗਰੂਰ 'ਚ ਬਣੀ, ਉਹੀ ਤਸਵੀਰ ਸਮਾਣਾ 'ਚ ਬਣੀ। ਇਹਦਾ ਮਤਲਬ ਹੈ ਇੱਕ ਗੱਲ ਸਾਫ਼ ਹੈ ਕਿ ਜ਼ਮੀਨ ਤੇ, ਧਰਾਤਲ ਤੇ ਜਿਹੜੀ ਸਿੱਖ ਕੌਮ ਹੈ ਜਾਂ ਸਿੱਖ ਸੰਗਤ ਹੈ ਜਾਂ ਸਿੱਖ ਭਾਈਚਾਰੇ ਦੇ ਲੋਕ ਨੇ, ਇਸ ਭਰਤੀ ਕਮੇਟੀ ਦੀ ਭਰਤੀ ਮੌਕੇ ਜਿਹੜੀ ਭੀੜ ਜੁਟ ਰਹੀ ਹੈ, ਉਹਦਾ ਸੁਨੇਹਾ ਇਹ ਹੈ ਕਿ ਜਿਹੜੇ punjab ਦੇ ਆਮ ਲੋਕ ਨੇ ਉਹ ਕਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਕੱਲ ਵੀ ਪਤਾ ਲੱਗਿਆ ਕਿ ਲੋਕ ਆਪ ਮੁਹਾਰੇ ਉੱਥੇ ਪਹੁੰਚੇ, ਕੋਈ ਆਪਣੇ ਸਾਧਨ ਨਾਲ ਪਹੁੰਚਿਆ, ਕੋਈ ਬੱਸਾਂ ਤੇ ਪਹੁੰਚਿਆ, ਕੋਈ ਮੋਟਰਸਾਈਕਲਾਂ ਤੇ ਪਹੁੰਚਿਆ। ਇਹਦਾ ਮਤਲਬ ਹੈ ਜਿਹੜੀ shiromani akali dal ਦੀਆਂ ਰੈਲੀਆਂ ਦੇ ਵਿੱਚ ਪਹਿਲਾਂ ਪੋਲੀਟੀਕਲ ਤੌਰ ਤੇ ਭੀੜ ਆਉਂਦੀ ਸੀ, ਉਸ ਭੀੜ ਨੂੰ ਲਿਆਉਣ ਲਈ ਜਾਂ ਸੰਗਤ ਨੂੰ ਲਿਆਉਣ ਲਈ ਵੀ ਜ਼ਿਆਦਾ ਜ਼ੋਰ akali dal ਦੇ ਲੀਡਰਾਂ ਦਾ ਲੱਗਦਾ ਨਹੀਂ ਸੀ, ਕਿਉਂਕਿ ਜਿਹੜੀ ਸੰਗਤ ਹੈ ਜਾਂ ਸਿੱਖ ਭਾਈਚਾਰੇ ਦੇ ਲੋਕ ਨੇ ਉਹ ਬਹੁਤ ਕਮਿਟਡ ਔਰ ਸਮਰਪਿਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਔਰ ਉਹ ਇਹੀ ਹਮੇਸ਼ਾ ਮੰਨਦੇ ਨੇ ਕਿ shiromani akali dal ਸਿੱਖ ਪੰਥ ਦੀ ਨੁਮਾਇੰਦਾ ਜਮਾਤ ਹੈ। ਸ਼ਾਇਦ ਇਹੀ ਕਾਰਨ ਸੀ ਕਿ ਲਗਭਗ ਪਿਛਲੇ ਚਾਰ ਪੰਜ ਸਾਲ ਕੱਢ ਦਈਏ, ਉੱਨੀ ਸੌ ਵੀਹ ਤੋਂ ਲੈ ਕੇ ਵੀਹ ਸੌ ਵੀਹ ਤੱਕ shiromani akali dal ਦੇ ਨਾਲ ਵੱਡੀ ਗਿਣਤੀ ਦੇ ਵਿੱਚ ਆਮ ਲੋਕ ਵੋਟਰ ਦੇ ਰੂਪ ਦੇ ਵਿੱਚ ਜੁੜੇ ਰਹੇ ਨੇ। ਔਰ ਜਦੋਂ ਗਲਤੀਆਂ ਪਿਛਲੀਆਂ ਸਰਕਾਰਾਂ ਨੇ ਕੀਤੀਆਂ ਔਰ ਗਲਤੀਆਂ ਦਾ ਪਸ਼ਚਾਤਾਪ ਨਹੀਂ ਕੀਤਾ, ਬਲਕਿ ਸਰਕਾਰਾਂ ਅੜ ਗਈਆਂ ਕਿ ਇਹ ਸਾਡੀਆਂ ਗਲਤੀਆਂ ਨਹੀਂ ਸੀ, ਉਸ ਤੋਂ ਬਾਅਦ ਹੌਲੀ-ਹੌਲੀ ਲੋਕਾਂ ਨੇ ਸਾਥ ਛੱਡਣਾ ਸ਼ੁਰੂ ਕੀਤਾ shiromani akali dal ਦਾ। ਇਹੀ ਕਾਰਨ ਹੈ ਕਿ ਸਿਰਫ ਉਹੀ ਲੀਡਰ shiromani akali dal ਦੇ ਜਿੱਤੇ ਜਿਹੜੇ ਜ਼ਮੀਨ ਤੇ ਜੁੜੇ ਹੋਏ ਸੀ, ਜਿਹੜੇ ਸਰਕਾਰੀ ਲੀਡਰ ਬਣ ਚੁੱਕੇ ਸੀ ਕਿ ਸਰਕਾਰਾਂ 'ਚ ਰਹਿ ਰਹਿ ਕੇ ਉਹਨਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਹੀ ਲੀਡਰ ਹਾਂ ਤੇ ਅਸੀਂ ਹੀ ਸਰਕਾਰਾਂ ਬਣਾਉਣੀਆਂ ਨੇ ਤੇ ਲੋਕਾਂ ਨੇ ਤਾਂ ਵੋਟਾਂ ਪਾਉਣੀਆਂ ਹੀ ਪਾਉਣੀਆਂ ਨੇ, ਉਹਨਾਂ ਦਾ ਵਹਿਮ ਨਿਕਲਿਆ ਸੀ। ਹੁਣ ਕੱਲ ਦੀ ਜਿਹੜੀ ਭਰਤੀ ਸੀ, ਉਸ ਭਰਤੀ ਦੇ ਪੂਰੇ punjab ਦੇ ਮੀਡੀਆ ਦੇ ਵਿੱਚ, punjab ਦੇ ਇੱਕ ਇੱਕ ਟੈਲੀਵਿਜ਼ਨ ਚੈਨਲ ਤੇ ਔਰ punjab ਦੇ ਇੱਕ ਇੱਕ ਜਾਗਰੂਕ ਲੋਕਾਂ ਦੇ ਵਿੱਚ ਚਰਚਾ ਹੈ ਕਿ ਪਟਿਆਲੇ ਵੀ ਰਿਕਾਰਡ ਤੋੜ ਇਕੱਠ ਹੋ ਗਿਆ। ਕਈ ਵਾਰੀ ਇਹ ਲੱਗਦਾ ਸੀ ਕਿ ਚਲੋ ਮਲੇਰਕੋਟਲੇ ਹੋ ਗਿਆ, ਉੱਥੋਂ ਦੇ ਜਿਹੜੇ ਲੋਕਲ ਲੀਡਰ ਨੇ ਉਹ ਆਪਸ ਦੇ ਵਿੱਚ ਬਹੁਤ ਸਮੇਂ ਬਾਅਦ ਇਕੱਠੇ ਹੋਏ ਨੇ। ਸੰਗਰੂਰ ਹੋ ਗਿਆ, ਚਲੋ ਸੰਗਰੂਰ ਨੂੰ ਮੰਨਿਆ ਜਾਂਦਾ ਹੈ ਕਿ ਕ੍ਰਾਂਤੀ ਦੀ ਲਹਿਰ ਹੈ, ਔਰ ਇਹ ਗੱਲ ਤੁਰੀ ਕਿ ਕੀ ਸੱਚਮੁੱਚ ਸੰਗਰੂਰ ਤੋਂ ਨਵੀਂ ਲਹਿਰ ਦਾ ਸੰਕੇਤ ਹੈ। ਔਰ ਅਗਰ ਸੰਗਰੂਰ ਤੋਂ ਗੱਲ ਪਟਿਆਲਾ ਤੱਕ ਪਹੁੰਚੀ ਇਹਦਾ ਮਤਲਬ ਹੈ ਇੱਕ ਨਵੀਂ ਲਹਿਰ ਦਾ ਜਨਮ ਹੋ ਚੁੱਕਿਆ। ਹੁਣ ਨਿਸ਼ਚਿਤ ਤੌਰ ਤੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਇੱਕ ਲਹਿਰ ਦੇ ਰੂਪ ਦੇ ਵਿੱਚ ਅਸੀਂ ਵਰਣਨ ਕਰ ਸਕਦੇ ਹਾਂ। ਸੋ ਜਿਵੇਂ ਕਿਸੇ ਵੇਲੇ ਆਮ ਆਦਮੀ ਪਾਰਟੀ ਦੀ ਲਹਿਰ ਚੱਲੀ, ਅੰਨਾ ਹਜ਼ਾਰੇ ਦੀ ਲਹਿਰ ਚੱਲੀ, punjab ਦੇ ਵਿੱਚ ਪਹਿਲਾਂ ਵੀ ਕਈ ਵਾਰੀ ਪ੍ਰਕਾਸ਼ ਸਿੰਘ ਬਾਦਲ ਜਾਂ akali dal ਦੀ ਲਹਿਰ ਚੱਲਦੀ ਰਹੀ ਹੈ। ਇਹ ਨਹੀਂ ਵੀ ਕਦੀ akali dal ਦੀ ਲਹਿਰ ਨਹੀਂ ਚੱਲੀ, ਪਰ ਜਿਹੜੀ ਦੋ ਹਜ਼ਾਰ ਪੰਦਰਾਂ ਤੋਂ ਬਾਅਦ shiromani akali dal ਨੂੰ ਵੋਟਾਂ ਦੇ ਰੂਪ ਦੇ ਵਿੱਚ ਜਿਹੜੇ ਲੋਕ ਛੱਡ ਗਏ ਸੀ, ਵੋਟ ਨਹੀਂ ਸੀ ਪਾ ਰਹੇ shiromani akali dal ਨੂੰ, ਔਰ ਬਾਈ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਨੇ ਬਾਨਵੇਂ ਸੀਟਾਂ ਜਿੱਤੀਆਂ, ਉਹਦੇ ਪਿੱਛੇ ਜਿਹੜਾ ਇਤਿਹਾਸਕ ਫੈਕਟਰ ਮੰਨਿਆ ਜਾਂਦਾ ਹੈ ਕਿ akali dal ਅਠਾਰਾਂ ਪਰਸੈਂਟ ਤੇ ਰਹਿ ਗਿਆ ਸੀ ਤੇ ਜਿਹੜਾ ਕਦੀ ਚਾਲੀ ਇਕਤਾਲੀ ਪਰਸੈਂਟ ਵੀ akali dal ਜਾਂਦਾ ਰਿਹਾ, ਚੌਂਤੀ ਛੱਤੀ ਤਾਂ ਆਮ ਹੀ akali dal ਪਾਰ ਕਰਦਾ ਰਿਹਾ, ਉਹ akali dal ਅਠਾਰਾਂ ਪਰਸੈਂਟ ਤੇ ਆ ਗਿਆ। ਤੇ ਸ਼ਾਇਦ ਇਹੀ ਕਾਰਨ ਸੀ ਕਿ ਮਾਲਵੇ ਦੇ ਵਿੱਚ ਸਿਰਫ ਮਨਪ੍ਰੀਤ ਇਆਲੀ ਜਿੱਤਿਆ ਔਰ akali dal ਨੂੰ ਅਠਾਰਾਂ ਪਰਸੈਂਟ ਵੋਟਾਂ ਪਈਆਂ ਤੇ ਵੱਡਾ ਹਿੱਸਾ shiromani akali dal ਦਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵਾਲੇ ਪਾਸੇ ਗਿਆ, ਕਿਉਂਕਿ ਕਾਂਗਰਸ ਤੋਂ ਜਿਹੜਾ shiromani akali dal ਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਵੋਟਰ ਹੈ, ਬਹੁਤ ਘੱਟ ਸੰਭਾਵਨਾ ਹੈ ਕਿ ਉਹ ਕਾਂਗਰਸ ਨੂੰ ਵੋਟ ਪਾਵੇ। ਇਸੇ ਤਰ੍ਹਾਂ ਬੀਜੇਪੀ ਦੇ ਨਾਲ ਕਿਸਾਨ ਅੰਦੋਲਨ ਤੋਂ ਬਾਅਦ ਜਿਹੜਾ ਰੇੜਕਾ ਬਣਿਆ, ਜਿਹੜਾ ਮਨਮੁਟਾਵ ਬਣਿਆ, ਬੀਜੇਪੀ ਨੂੰ ਵੀ ਜਿਹੜੇ ਕਮਿਟਡ ਵੋਟਰ ਸੀ ਪੰਥ ਦੇ, ਉਹਨਾਂ ਦੀਆਂ ਵੋਟਾਂ ਨਹੀਂ ਮਿਲੀਆਂ। ਇਹ ਵੋਟ ਫੀਸਦ ਦੱਸਦਾ ਕਿ ਪਿੰਡਾਂ 'ਚ ਬੀਜੇਪੀ ਨੂੰ ਕੁਝ ਨਹੀਂ ਮਿਲਿਆ ਪਿਛਲੇ ਸਮਿਆਂ ਦੇ ਵਿੱਚ। ਇਸੇ ਕਰਕੇ ਕਿਉਂਕਿ ਬਿਆਲੀ ਪਰਸੈਂਟ ਲੈ ਗਏ ਆਮ ਆਦਮੀ ਪਾਰਟੀ, ਸੋ ਵੱਡਾ ਸਿੱਖ ਵੋਟਰ ਆਮ ਆਦਮੀ ਪਾਰਟੀ ਵੱਲ ਮੁੜਿਆ ਸੀ। ਔਰ ਇਹ ਹੁਣ ਜਿਸ ਤਰ੍ਹਾਂ ਦੀ ਲਹਿਰ ਅਸੀਂ ਪਟਿਆਲਾ 'ਚ ਦੇਖੀ ਹੈ, ਸੰਗਰੂਰ 'ਚ ਦੇਖੀ ਹੈ, ਇਹ ਮੰਨ ਲਿਆ ਜਾਣਾ ਚਾਹੀਦਾ ਹੈ ਕਿ ਮਾਲਵੇ ਦੇ ਵਿੱਚ ਤਾਂ ਘੱਟੋ ਘੱਟ ਆਮ ਆਦਮੀ ਪਾਰਟੀ ਦੀ ਜਿਸ ਤਰ੍ਹਾਂ ਲਹਿਰ ਸੀ ਕਿਸੇ ਵੇਲੇ, ਅੱਜ ਪੰਜ ਮੈਂਬਰੀ ਭਰਤੀ ਕਮੇਟੀ ਦੀ ਭਰਤੀ ਰੈਲੀਆਂ ਦੇ ਵਿੱਚ ਉਸ ਤਰ੍ਹਾਂ ਦੀ ਲਹਿਰ ਦਿਖ ਰਹੀ ਹੈ। ਹਾਲਾਂਕਿ ਅਜੇ ਦੋ ਸਾਲ ਪਏ ਨੇ ਚੋਣਾਂ ਨੂੰ ਵੀ, ਜੇ ਮੈਂ ਪੋਲੀਟੀਕਲ ਤੌਰ ਦੇ ਉੱਤੇ ਇਹਨਾਂ ਚੀਜ਼ਾਂ ਨੂੰ ਜੋੜ ਕੇ ਦੇਖਾਂ, ਦੋ ਸਾਲ ਪਏ ਨੇ, ਪਰ ਕਹਿੰਦੇ ਨੇ ਕਿ ਜਿਸ ਤਰ੍ਹਾਂ ਦੀ ਸ਼ੁਰੂਆਤ ਹੋ ਜੇ ਇੱਕ ਵਾਰੀ, ਉਹਦੇ ਤੋਂ ਸੰਕੇਤ ਮਿਲ ਜਾਂਦੇ ਨੇ। ਹੁਣ ਇਸ ਤੋਂ ਪਹਿਲਾਂ ਕੱਲ੍ਹ ਜਿਹੜੀ ਪਟਿਆਲੇ ਸੀ, ਉਸ ਤੋਂ ਪਹਿਲਾਂ ਕੱਲ੍ਹ ਮੋਰਿੰਡਾ ਦੇ ਵਿੱਚ ਵੀ ਸੰਤਾ ਸਿੰਘ ਉਮੈਦਪੁਰੀ ਉਹਨਾਂ ਨੇ ਉੱਥੇ ਭਰਤੀ ਸ਼ੁਰੂ ਕਰਾਈ, ਉੱਥੇ ਵੀ ਬਹੁਤ ਵੱਡਾ ਇਕੱਠ ਸੀਗਾ। ਔਰ ਪਟਿਆਲਾ ਦੇ ਵਿੱਚ ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ ਔਰ ਜਿੰਨੇ ਵੀ ਕਮੇਟੀ ਦੇ ਮੈਂਬਰ ਨੇ, ਵਡਾਲਾ ਸਾਹਿਬ, ਇਹ ਸਾਰੇ ਉੱਥੇ ਮੌਜੂਦ ਰਹੇ, ਸੰਤਾ ਸਿੰਘ ਉਮੈਦਪੁਰੀ, ਇਹਨਾਂ ਸਾਰਿਆਂ ਨੇ ਭਾਸ਼ਣ ਦਿੱਤੇ। ਔਰ ਬੀਬੀ ਸਤਵੰਤ ਕੌਰ ਨੇ ਯਾਦ ਕਰਾਇਆ ਕਿ ਕਿਵੇਂ ਉਹਨਾਂ ਦੇ ਦਾਦਾ ਜੀ ਜਦੋਂ ਐਮਰਜੈਂਸੀ ਦਾ ਦੌਰ ਸੀ ਤੇ ਉਹਨਾਂ ਨੇ punjab 'ਚ ਛੱਤੀ ਸੈਂਤੀ ਨਗਰ ਕੀਰਤਨ ਕੱਢੇ ਸੀ ਤੇ ਫਿਰ ਦਿੱਲੀ ਉਹ ਪਹੁੰਚੇ ਸੀ ਸੰਗਤ ਨੂੰ ਨਾਲ ਲੈ ਕੇ, ਔਰ ਦਿੱਲੀ ਦੇ ਵਿੱਚ ਸਰਕਾਰ ਨੂੰ ਰਾਮਲੀਲਾ ਮੈਦਾਨ ਦੇਣਾ ਪਿਆ ਸੀ, ਜਿੱਥੇ ਫਿਰ ਵੱਡਾ ਉਹਨਾਂ ਨੇ ਉੱਥੇ ਇਕੱਠ ਕੀਤਾ। ਸੋ ਇਹ ਨਹੀਂ ਵੀ ਕਦੀ ਸਿੱਖਾਂ ਨੇ ਜਾਂ ਸਿੱਖਾਂ ਦੀ ਪਾਰਟੀ ਨੇ, shiromani akali dal ਨੇ ਦਿੱਲੀ ਦੇ ਵਿੱਚ ਜਾ ਕੇ ਰਾਮਲੀਲਾ ਮੈਦਾਨ 'ਚ ਕੋਈ ਵੱਡਾ ਸਮਾਗਮ ਨਹੀਂ ਕੀਤਾ। ਸੋ ਇਕੱਲੇ ਅੰਨਾ ਹਜ਼ਾਰੇ ਦਾ ਅੰਦੋਲਨ ਯਾਦਗਾਰ ਨਹੀਂ ਹੈ ਆਮ ਆਦਮੀ ਪਾਰਟੀ ਜਿਨ੍ਹਾਂ ਦੇ ਅੰਦੋਲਨ ਚੋਂ ਨਿਕਲੀ ਸੀ, ਬਲਕਿ ਪਹਿਲਾਂ ਵੀ ਐਮਰਜੈਂਸੀ ਦੇ ਖਿਲਾਫ ਸਿੱਖ ਰਾਮਲੀਲਾ ਮੈਦਾਨ ਦੇ ਵਿੱਚ ਇਕੱਠੇ ਹੋ ਕੇ ਦਿੱਲੀ ਦੇ ਵਿੱਚ ਕੇਂਦਰ ਦੀਆਂ ਸਰਕਾਰਾਂ ਨੂੰ ਧੱਕੇ ਦੇ ਖਿਲਾਫ ਸੁਨੇਹਾ ਹੋਕਾ ਦਿੰਦੇ ਰਹੇ ਨੇ। ਹੁਣ ਸਤਵੰਤ ਕੌਰ ਉਹਨਾਂ ਦਾ ਭਾਸ਼ਣ ਵੀ ਬੜਾ ਚੰਗਾ ਸੀ। ਮਨਪ੍ਰੀਤ ਇਆਲੀ ਹਮੇਸ਼ਾ ਦੀ ਤਰ੍ਹਾਂ ਉਹਨਾਂ ਨੇ ਬਿਲਕੁਲ ਉਹੀ ਗੱਲਾਂ ਕੀਤੀਆਂ ਜਿਹੜੀਆਂ ਉਹ ਹਮੇਸ਼ਾ ਅਸੂਲਾਂ ਦੀਆਂ ਤੇ ਸਿਧਾਂਤਾਂ ਦੀਆਂ ਕਰਦੇ ਕਰਦੇ ਨੇ, ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਸੀ ਕਿ sukhbir singh badal ਮੰਨ ਜਾਣ ਕਿ ਜਿਸ ਤਰ੍ਹਾਂ ਝੁੰਦਾ ਕਮੇਟੀ ਦੀ ਰਿਪੋਰਟ ਬਣੀ ਹੈ, ਅਸੀਂ ਸੌ ਹਲਕਿਆਂ 'ਚ ਗਏ, ਲੋਕ ਚਾਹੁੰਦੇ ਸੀ ਕਿ ਲੀਡਰਸ਼ਿਪ ਦੀ ਤਬਦੀਲੀ ਹੋਵੇ। ਉਹ ਬਾਰ-ਬਾਰ ਕਹਿੰਦੇ ਨੇ ਕਿ ਅਸੀਂ ਕਈ ਵਾਰ ਕਿਹਾ sukhbir singh badal ਉਹਨਾਂ ਨੂੰ ਕਿ ਪ੍ਰਧਾਨ ਜੀ, ਤੁਸੀਂ ਥੋੜ੍ਹੀ ਦੇਰ ਤੁਸੀਂ ਸਬਰ ਰੱਖੋ ਤੇ ਲੀਡਰਸ਼ਿਪ ਤਬਦੀਲੀ ਕਰਕੇ ਅਸੀਂ akali dal ਨੂੰ ਅੱਗੇ ਲੈ ਕੇ ਚੱਲੀਏ, ਤੇ ਫਿਰ ਜਦੋਂ ਤੁਹਾਨੂੰ ਠੀਕ ਲੱਗੇ ਤੁਸੀਂ ਵਾਪਸ ਆ ਸਕਦੇ ਹੋ, ਲੋਕ ਤੇ ਸੰਗਤ ਤੁਹਾਨੂੰ ਪ੍ਰਵਾਨ ਕਰੇਗੀ। ਪਰ ਮੈਨੂੰ ਇਹ ਲੱਗਦਾ ਇਹ ਇਆਲੀ ਗੱਲ ਤਾਂ ਕਰ ਰਹੇ ਨੇ, ਅੱਜ ਦੀਆਂ ਜੋ ਸਥਿਤੀਆਂ ਨੇ ਮੈਨੂੰ ਇਹ ਲੱਗਦਾ ਹੁਣ ਤਾਂ ਏਕਤਾ ਦੀ ਗੱਲ ਵੀ ਖਤਮ ਹੋ ਗਈ। ਹੁਣ ਅਗਰ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਦੂਸਰੇ ਧੜੇ ਨਾਲ ਜਾਂ ਦੂਸਰੇ akali dal ਨਾਲ, ਜਿਨ੍ਹਾਂ ਕੋਲੇ ਸਿੰਬਲ ਹੈ, shiromani akali dal ਸਿੰਬਲ ਵਾਲੇ ਨਾਲ ਅਗਰ ਏਕਤਾ ਦੀ ਗੱਲ ਵੀ ਕਰਨਗੇ, ਤੇ ਮੈਨੂੰ ਲੱਗਦਾ ਲੋਕਾਂ ਦੇ ਵਿੱਚ ਇਹ ਵੀ ਕਿਤੇ ਨਾ ਕਿਤੇ ਗੱਲ ਨਾ ਪੱਖੀ ਜਾ ਸਕਦੀ ਹੈ। ਲੋਕਾਂ ਨੇ ਪਰਵਾਹ ਨਹੀਂ ਕਰਨੀ ਹੁਣ ਏਕਤਾ, ਜਿਸ ਜਿੱਥੇ ਗੱਲ ਪਹੁੰਚ ਗਈ। ਸ਼ੁਰੂ 'ਚ ਏਕਤਾ ਹੋ ਜਾਂਦੀ ਦੋ ਦਸੰਬਰ ਤੋਂ ਪਹਿਲਾਂ ਜਾਂ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਏਕਤਾ ਹੋ ਜਾਂਦੀ। ਅਗਰ shiromani akali dal ਦੀ ਵਰਕਿੰਗ ਕਮੇਟੀ ਨੇ ਸੱਦ ਲਿਆ ਹੁੰਦਾ ਸੱਤ ਮੈਂਬਰੀ ਕਮੇਟੀ ਨੂੰ ਕਿ ਆਓ ਆਪਾਂ ਮਿਲ ਬੈਠ ਕੇ ਭਰਤੀ ਦੀ ਪ੍ਰਕਿਰਿਆ ਨੂੰ ਸ਼ੁਰੂ ਕਰਦੇ ਹਾਂ, ਤੇ ਏਕਤਾ ਹੋ ਗਈ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ। ਪਰ ਜਦੋਂ ਇੱਕ ਧਿਰ ਇੱਕ ਧਿਰ ਨੇ ਸੱਦਾ ਹੀ ਨਹੀਂ ਮਾਰਿਆ ਸੱਤ ਮੈਂਬਰੀ ਕਮੇਟੀ ਨੂੰ ਕਿ ਆਓ ਪਹਿਲਾਂ ਅਸੀਂ ਮੀਟਿੰਗ ਕਰ ਲਈਏ, ਉਸ ਤੋਂ ਬਾਅਦ ਅਸੀਂ ਭਰਤੀ ਵਾਲੇ ਪਾਸੇ ਚੱਲਦੇ ਹਾਂ। ਸੋ shiromani akali dal ਦੀ ਕੋਰ ਕਮੇਟੀ ਨੇ ਤਾਂ ਭਰਤੀ ਦੀ ਅਨਾਉਂਸਮੈਂਟ ਹੀ ਕਰਤੀ ਸੀ, ਉਸ ਤੋਂ ਵੀ ਮੈਨੂੰ ਲੱਗਦਾ ਕਈ ਦਿਨਾਂ ਬਾਅਦ ਮੀਟਿੰਗ ਕਿਤੇ ਜਾ ਕੇ ਸੱਤ ਮੈਂਬਰੀ ਕਮੇਟੀ ਦੀ ਹੋਈ, ਜਦੋਂ ਹਰਜਿੰਦਰ ਸਿੰਘ ਧਾਮੀ ਨੇ ਕੀਤੀ। ਪਹਿਲਾਂ ਉਹ ਵੀ ਨਹੀਂ ਮੀਟਿੰਗ ਕਰਦੇ ਰਹੇ। ਇਹ ਵੀ ਆਪਣੇ ਆਪ 'ਚ ਵੱਡੀ ਚਿੰਤਾ ਹੈ। ਮੈਂ ਵਿਸ਼ੇ ਤੇ ਨਾਲ ਨਾਲ ਚੱਲਦਾ ਰਵਾਂ ਜਿਹੜੀ ਮੈਂ ਗੱਲ ਤੋਰੀ ਸੀ। ਸੋ ਪਟਿਆਲੇ 'ਚ ਜਿਹੜੀ ਭਰਤੀ ਹੋ ਗਈ ਕੱਲ੍ਹ, ਉਸ ਤੋਂ ਬਾਅਦ ਮੈਨੂੰ ਇਹ ਲੱਗਦਾ ਹੈ ਕਿ ਹਰ ਜ਼ਿਲ੍ਹੇ 'ਚ ਜਦੋਂ ਇਹ ਭਰਤੀ ਕਮੇਟੀ ਨੇ ਜਾਣਾ ਹੈ ਤੇ ਵੱਡੀ ਗਿਣਤੀ 'ਚ ਜਿਹੜੇ akali dal ਨਾਲ ਜੁੜੇ ਪੰਚ, ਸਰਪੰਚ, ਵਰਕਰ, ਅਹੁਦੇਦਾਰ ਸਾਹਿਬ ਉਹ ਇਸ ਭਰਤੀ ਕਮੇਟੀ ਦਾ ਵੀ ਹਿੱਸਾ ਬਣਨਗੇ, ਕਿਉਂਕਿ ਪਟਿਆਲਾ 'ਚ ਵੀ ਕੱਲ੍ਹ ਕਈ ਇਸ ਤਰ੍ਹਾਂ ਦੇ ਲੀਡਰ ਸੀ ਜਿਹੜੇ ਕਿਸੇ ਵੇਲੇ shiromani akali dal ਦੀ ਉਸ ਧਾਰਾ ਨਾਲ ਜੁੜੇ ਸੀ ਜਿਸ ਧਾਰਾ ਦੇ ਵਿੱਚ ਅੱਜ sukhbir singh badal ਜਾਂ ਪ੍ਰਕਾਸ਼ ਸਿੰਘ ਬਾਦਲ ਸੀ। ਭਾਵ ਕਿ shiromani akali dal ਦੀ ਕੋਰ ਕਮੇਟੀ ਨੂੰ ਸਮਰਪਿਤ ਜਾਂ shiromani akali dal ਦੇ ਉਸ ਧਿਰ ਨੂੰ ਸਮਰਪਿਤ ਜਿਹਦੇ ਜਿਹਦੇ ਐਕਟਿੰਗ ਪ੍ਰਧਾਨ ਨੇ ਹੁਣ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨਾਲ ਸੰਬੰਧਿਤ ਬਹੁਤ ਸਾਰੇ ਲੀਡਰ ਸਹਿਬਾਨ। ਲੀਡਰ ਇਕੱਲਾ ਐਮ ਐਲ ਏ ਜਾਂ ਐਮ ਪੀ ਨਹੀਂ ਹੁੰਦਾ, ਲੀਡਰ ਇਕੱਲਾ ਜ਼ਿਲ੍ਹਾ ਜਥੇਦਾਰ ਨਹੀਂ ਹੁੰਦਾ, ਲੀਡਰ ਉਹ ਵਿਅਕਤੀ ਵੀ ਹੁੰਦਾ ਜਿਨ੍ਹਾਂ ਦੀਆਂ ਜੱਦੀ ਪੁਸ਼ਤੀ ਜਿਹੜੀਆਂ ਪਰਿਵਾਰ ਦੀਆਂ ਵੋਟਾਂ shiromani akali dal ਨੂੰ ਪੈਂਦੀਆਂ ਰਹੀਆਂ ਨੇ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਉਹ ਵੀ ਲੀਡਰ ਨੇ। ਇਸ ਕਰਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਪਟਿਆਲਾ ਦੇ ਵਿੱਚ ਵੀ ਉਹ ਲੋਕ ਜਿਹੜੇ ਕਿਸੇ ਵੇਲੇ ਸਿਰਫ ਤੇ ਸਿਰਫ ਦੂਸਰੇ ਧੜੇ ਦੇ ਨਾਲ ਖੜਿਆ ਕਰਦੇ ਸੀ, ਖੁੱਲ੍ਹ ਕੇ ਇੱਧਰ ਆ ਗਏ, ਕਿਉਂਕਿ ਉਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਕਰਕੇ, ਕਿਉਂਕਿ shiromani akali dal ਦਾ ਗਠਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ, ਅਸੀਂ ਉੱਧਰ ਸੀ, ਪਰ ਹੁਣ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਭਰਤੀ ਹੋ ਰਹੀ ਹੈ ਤੇ ਅਸੀਂ ਇਸ ਭਰਤੀ ਦਾ ਹਿੱਸਾ ਬਣਨ ਆਏ ਹਾਂ। ਸੋ ਇਹਨੂੰ ਹੀ ਝਟਕੇ ਦੇ ਰੂਪ 'ਚ ਦੇਖਿਆ ਜਾ ਸਕਦਾ ਹੈ ਕਿ ਸੰਗਤ, ਵਰਕਰ, ਵਲੰਟੀਅਰ, ਲੀਡਰ, ਆਗੂ ਜਿਹੜੇ ਜ਼ਮੀਨ ਤੇ ਪਿੰਡਾਂ 'ਚ ਨੇ, ਉਹ ਵੀ ਵੱਡੀ ਗਿਣਤੀ 'ਚ ਪੰਜ ਮੈਂਬਰੀ ਕਮੇਟੀ ਦੇ ਨਾਲ ਆਉਣ ਲੱਗ ਗਏ। ਉਧਰ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਹਰਮੋਹਨ ਸਿੰਘ ਸੰਧੂ ਨੇ, ਉਹਨਾਂ ਨੇ ਵੀ ਪੰਜ ਮੈਂਬਰੀ ਕਮੇਟੀ ਦੇ ਰਾਹੀਂ ਭਰਤੀ ਕਰਨ ਦਾ ਐਲਾਨ ਕੀਤਾ। ਹੁਣ ਹਰਮੋਹਨ ਸਿੰਘ ਸੰਧੂ ਕੌਣ ਨੇ? ਸੋ ਇਹਨੂੰ ਇਹਦੇ ਤੇ ਬਕਾਇਦਾ ਇੱਕ ਬਿਆਨ ਜਾਰੀ ਕੀਤਾ ਗਿਆ। ਪੰਜ ਮੈਂਬਰੀ ਕਮੇਟੀ ਨਾਲ ਸੰਬੰਧਿਤ ਜਿਹੜੇ ਉਹਨਾਂ ਦੇ ਨੁਮਾਇੰਦੇ ਨੇ ਜਾਂ ਉਹਨਾਂ ਦੇ ਪ੍ਰਤੀਨਿਧੀ ਨੇ, ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ ਬਕਾਇਦਾ ਮੀਡੀਆ ਨੂੰ ਕਿ ਮੋਰਿੰਡਾ ਤੋਂ ਦੋ ਵਾਰ ਵਿਧਾਇਕ ਰਹੇ ਨੇ ਅਜੈਬ ਸਿੰਘ ਸੰਧੂ ਤੇ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਚਾਰ ਵਾਰ ਵਿਧਾਇਕ ਰਹੇ ਨੇ ਬੀਬੀ ਸਤਵੰਤ ਕੌਰ ਸੰਧੂ। ਇਹ ਸਾਬਕਾ ਮੰਤਰੀ ਵੀ ਨੇ ਬੀਬੀ ਸਤਵੰਤ ਕੌਰ ਸੰਧੂ। ਉਹਨਾਂ ਦੇ ਪੁੱਤਰ ਨੇ ਹਰਮੋਹਨ ਸਿੰਘ ਸੰਧੂ, ਉਹਨਾਂ ਨੇ ਵੀ ਪੰਜ ਮੈਂਬਰੀ ਕਮੇਟੀ ਦੇ ਜ਼ਰੀਏ ਭਰਤੀ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਸੋ ਇਹ ਜਿਹੜੀ ਖਬਰ ਆਈ ਹੈ, ਕਹਿੰਦੇ ਕਿ ਉਹ ਇਸ ਵਕਤ ਬਾਹਰ ਨੇ ਮੁਲਕ ਤੋਂ, ਲੇਕਿਨ ਉਹਨਾਂ ਨੇ ਟੈਲੀਫੋਨ ਦੇ ਉੱਤੇ ਗੱਲ ਕਰਕੇ ਇਸ ਗੱਲ ਦੀ ਹਾਮੀ ਭਰੀ ਹੈ ਕਿ ਅਸੀਂ ਸਾਰਿਆਂ ਨੂੰ ਸੁਨੇਹੇ ਲਾ ਰਹੇ ਹਾਂ ਕਿ ਪੰਜ ਮੈਂਬਰੀ ਕਮੇਟੀ ਦੇ ਜ਼ਰੀਏ ਜਿਹੜੀ ਭਰਤੀ ਹੈ ਉਹ ਅਸੀਂ ਕਰਨੀ ਹੈ ਤੇ ਉਹ ਬਹੁਤ ਜਲਦ ਇਸ ਕਮੇਟੀ ਨੂੰ ਹੋਰ ਵੱਡਾ ਰੂਪ ਦੇਣਗੇ ਆਪਣੇ ਵੱਲੋਂ ਆ ਕੇ। ਸੋ ਇਹਦਾ ਮਤਲਬ ਹੈ ਕਿ ਚਿੰਤਾ ਤਾਂ ਹੈ shiromani akali dal ਦੇ ਉਸ ਧੜੇ ਵੱਲ ਵੀ। ਹੁਣ ਹੌਲੀ ਹੌਲੀ ਕਰਕੇ ਭਾਵੇਂ ਕੋਈ ਸਾਬਕਾ ਮੰਤਰੀ ਹੈ, ਸਾਬਕਾ ਐਮ ਐਲ ਏ ਹੈ, ਭਾਵੇਂ ਉਹਨਾਂ ਦੇ ਟੱਬਰ ਦੀ ਅੱਜ ਦੀ ਜਨਰੇਸ਼ਨ ਹੈ, ਤੇ ਭਾਵੇਂ ਪੰਚ ਸਰਪੰਚ ਨੇ ਪਿੰਡਾਂ ਦੇ ਜਿਹੜੇ ਮੁੱਢ ਤੋਂ ਅਕਾਲੀ ਰਹੇ ਨੇ, ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਵੱਲ ਉਹਨਾਂ ਦਾ ਰੁਝਾਨ ਵੱਧ ਰਿਹਾ ਹੈ। ਔਰ ਇਹ ਇੱਕ ਉਸ ਲਹਿਰ ਦਾ ਸਬੂਤ ਹੈ, ਸੰਕੇਤ ਹੈ, ਜਿਹੜੀ ਲਹਿਰ ਮਾਲਵੇ ਦੇ ਵਿੱਚ ਤਾਂ ਹੁਣ ਮਹਿਸੂਸ ਕੀਤੀ ਜਾ ਸਕਦੀ ਹੈ। ਲਹਿਰ ਨਿਸ਼ਚਿਤ ਤੌਰ ਤੇ ਇਹੀ ਹੁੰਦੀ ਹੈ। ਆਮ ਆਦਮੀ ਪਾਰਟੀ ਨੇ ਜਦੋਂ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਮਾਘੀ ਮੇਲੇ ਦੇ ਵਿੱਚ ਲੱਖ ਡੇਢ ਲੱਖ ਦਾ ਇਕੱਠ ਕਰ ਲਿਆ ਸੀ, ਦੋ ਹਜ਼ਾਰ ਸਤਾਰਾਂ ਦੀ ਮਾਘੀ ਤੋਂ ਪਹਿਲਾਂ ਮੈਨੂੰ ਯਾਦ ਹੈ ਮੈਂ ਕਵਰੇਜ ਕੀਤੀ, ਉਦੋਂ ਇਹ ਸੰਕੇਤ ਮਿਲ ਗਏ ਸੀ ਕਿ ਆਮ ਆਦਮੀ ਪਾਰਟੀ ਦਾ ਮੁੱਢ punjab ਦੇ ਵਿੱਚ ਹੋਰ ਮਜ਼ਬੂਤ ਹੋਏਗਾ। ਦੋ ਹਜ਼ਾਰ ਚੌਦਾਂ 'ਚ ਚਾਰ ਐਮ ਐਲ ਏ ਉਹ ਜਿੱਤ ਚੁੱਕੇ ਸੀ। ਸਤਾਰਾਂ ਦੀ ਜਦੋਂ ਪਾਰਲੀਮੈਂਟ ਦੀ ਚੋਣ ਆਈ, ਭਾਵੇਂ ਉਹਨਾਂ ਦੀ ਸਰਕਾਰ ਨਹੀਂ ਬਣੀ, ਪਰ ਉਹ ਬੈਂਸ ਭਰਾਵਾਂ ਦੀਆਂ ਦੋ ਸੀਟਾਂ ਗਠਬੰਧਨ 'ਚ ਸੀ, ਵੀਹ ਤੋਂ ਬਾਈ ਐਮ ਐਲ ਏ ਉਹਨਾਂ ਦੇ ਬਣੇ ਤੇ ਉਹ punjab ਦੇ ਵਿੱਚ ਵਿਰੋਧੀ ਧਿਰ 'ਚ ਆ ਗਏ। ਸਤਾਰਾਂ ਦੀਆਂ ਚੋਣਾਂ ਜਦੋਂ ਹੋਈਆਂ ਜਾ ਕੇ punjab ਦੀ ਵਿਧਾਨ ਸਭਾ ਦੀਆਂ, ਤੇ ਉਹ ਸੋਲਾਂ ਦੀ ਮਾਘੀ ਵੇਲੇ ਉਹਨਾਂ ਦਾ ਇਕੱਠ ਸੀ, ਸਤਾਰਾਂ ਤੋਂ ਪਹਿਲਾਂ ਸੋਲਾਂ ਦੀ ਮਾਘੀ 'ਚ ਜਦੋਂ ਉਹ ਕਹਿੰਦੇ ਸੀ ਕਿ ਅਸੀਂ ਸਾਡੀਆਂ ਸੌ ਸੀਟਾਂ ਆਉਣਗੀਆਂ, ਉਹ ਨਹੀਂ ਆ ਸਕੀਆਂ। ਚਲੋ ਉਸ ਪੱਧਰ ਤੇ ਸਿੱਖ ਵੋਟਰ ਹੈ ਜਿਹੜਾ ਉਦੋਂ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਨਾਲ ਜੁੜਿਆ ਨਹੀਂ, ਤੇ ਬਾਅਦ ਦੇ ਵਿੱਚ ਵਿਰੋਧੀ ਧਿਰ 'ਚ ਆਏ ਤੇ ਬਾਈ 'ਚ ਉਹਨਾਂ ਨੇ ਸਰਕਾਰ ਬਣਾਈ। ਹੁਣ ਬਾਈ 'ਚ ਸਿੱਖ ਵੋਟਰ ਬਹੁਤ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਨਾਲ ਗਿਆ। ਸ਼ਹਿਰਾਂ ਦੇ ਵਿੱਚ ਉਹਨਾਂ ਨੇ ਤਿਰੰਗਾ ਯਾਤਰਾਵਾਂ ਕੱਢੀਆਂ, ਜਿਹੜੇ ਸਾਡੇ ਸ਼ਹਿਰੀ ਗੈਰ ਸਿੱਖ ਮਤਦਾਤਾ ਨੇ, ਵੋਟਰ ਨੇ, ਉਹ ਵੀ ਅਰਵਿੰਦ ਕੇਜਰੀਵਾਲ ਨਾਲ ਜੁੜੇ। ਸ਼ੁਰੂ ਦੇ ਵਿੱਚ ਜਿਹੜਾ ਨਾਅਰਾ ਸੀ ਉਹ ਸਿਰਫ ਇੱਕ ਮੌਕਾ ਅਰਵਿੰਦ ਕੇਜਰੀਵਾਲ ਸੀ। ਜਦੋਂ ਮਹਿਸੂਸ ਕੀਤਾ ਆਮ ਆਦਮੀ ਪਾਰਟੀ ਨੇ ਕਿ ਭਗਵੰਤ ਸਿੰਘ ਮਾਨ ਜਿਹੜੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਨੇ, ਪਿੰਡਾਂ 'ਚ ਵੀ ਉਹਨਾਂ ਦਾ ਆਧਾਰ ਹੈ, ਸ਼ਹਿਰਾਂ 'ਚ ਵੀ ਆਧਾਰ ਹੈ, ਤੇ punjab 'ਚ ਸਾਨੂੰ ਸਿੱਖ ਚਿਹਰਾ ਮੁੱਖ ਮੰਤਰੀ ਦੇ ਤੌਰ ਤੇ ਦੇਣਾ ਪੈਣਾ ਹੈ, ਫਿਰ ਭਗਵੰਤ ਮਾਨ ਦੀ ਤਸਵੀਰ ਆਈ ਸੀ। ਤੁਹਾਨੂੰ ਯਾਦ ਹੋਣਾ ਇੱਕ ਵਾਰੀ ਤਾਂ ਭਗਵੰਤ ਮਾਨ ਵੀ ਘੱਟ ਸਰਗਰਮ ਹੋ ਗਏ ਸੀ ਕਿਉਂਕਿ ਆਮ ਆਦਮੀ ਪਾਰਟੀ ਮੁੱਖ ਮੰਤਰੀ ਦਾ ਚਿਹਰਾ ਨਹੀਂ ਸੀ ਐਲਾਨ ਰਹੀ, ਔਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦਾ ਨਾਮ ਬੜੀ ਪ੍ਰਮੁੱਖਤਾ ਦੇ ਨਾਲ ਆ ਰਿਹਾ ਸੀ ਕਿ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਊਗਾ। ਕਾਂਗਰਸ ਨੇ ਬਲੰਡਰ ਮਿਸਟੇਕ ਕੀਤੀ, ਕੈਪਟਨ ਅਮਰਿੰਦਰ ਤੋਂ ਬਾਅਦ ਨਾ ਤਾਂ ਨਵਜੋਤ ਸਿੱਧੂ ਨੂੰ ਮੁੱਖ ਮੰਤਰੀ ਬਣਾਇਆ ਔਰ ਨਾ ਹੀ ਮੁੱਖ ਮੰਤਰੀ ਦਾ ਚਿਹਰਾ ਬਣਾਇਆ। ਹਾਲਾਂਕਿ ਚਰਨਜੀਤ ਚੰਨੀ ਹੋਣਾਂ ਦਾ ਮੈਂ ਵਿਰੋਧੀ ਨਹੀਂ, ਲੇਕਿਨ ਚਰਨਜੀਤ ਚੰਨੀ ਹੋਣਾਂ ਨੂੰ ਅਚਾਨਕ ਹੀ ਉਹਨਾਂ ਨੇ ਮੁੱਖ ਮੰਤਰੀ ਬਣਾਇਆ। ਚਰਨਜੀਤ ਚੰਨੀ ਉੱਭਰੇ ਸ਼ੁਰੂ 'ਚ, ਉਹਨਾਂ ਨੇ ਯੂਨੀਵਰਸਿਟੀ 'ਚ ਭੰਗੜਾ ਪਾਇਆ, ਇੱਕ ਆਮ ਮਨੁੱਖ ਦੀ ਤਰ੍ਹਾਂ ਚਰਨਜੀਤ ਚੰਨੀ ਨੇ ਆਪਣਾ ਆਚਰਣ ਪੇਸ਼ ਕੀਤਾ, ਉਹ ਉੱਭਰੇ। ਲੇਕਿਨ ਚਰਨਜੀਤ ਚੰਨੀ ਦੇ ਕੁਝ ਸਮੇਂ ਦੇ ਮੁੱਖ ਮੰਤਰੀ ਦੇ ਕਾਰਜਕਾਲ ਦੇ ਦੌਰਾਨ ਜੋ ਕੁਝ ਬਾਅਦ ਦੇ ਵਿੱਚ ਵਾਪਰਿਆ, ਉਹਨਾਂ ਦੇ ਰਿਸ਼ਤੇਦਾਰ ਤੋਂ ਪੈਸੇ ਬਰਾਮਦ ਹੋਏ, ਈਡੀ ਦੇ ਮਾਮਲੇ ਆਏ, ਕਿਤੇ ਨਾ ਕਿਤੇ ਉਹਦੇ ਕਰਕੇ ਨੁਕਸਾਨ ਹੋਇਆ ਚਰਨਜੀਤ ਚੰਨੀ ਦੀ ਛਵੀ ਨੂੰ, ਔਰ ਨਵਜੋਤ ਸਿੰਘ ਸਿੱਧੂ ਨੂੰ ਚਿਹਰਾ ਨਹੀਂ ਬਣਾਇਆ ਗਿਆ ਤੇ ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ ਲਿਆਈ ਇੱਕ ਸਿੱਖ ਚਿਹਰਾ ਮੁੱਖ ਮੰਤਰੀ ਦੇ ਤੌਰ ਤੇ।
ਇਹੀ ਕਾਰਨ ਸੀ ਕਿ akali dal ਤੋਂ ਨਾਰਾਜ਼ ਵੋਟਰ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਵਾਲੇ ਪਾਸੇ ਗਿਆ। ਪਰ ਹੁਣ ਪੋਲੀਟੀਕਲ ਟਵਿਸਟ ਕੀ ਹੁੰਦਾ ਹੈ? ਪੋਲੀਟੀਕਲ ਟਵਿਸਟ ਇਹ ਹੁੰਦਾ ਕਿ ਪਿਛਲੇ ਕੁਝ ਦਿਨਾਂ ਤੋਂ ਦਿੱਲੀ ਤੋਂ ਆਮ ਆਦਮੀ ਪਾਰਟੀ ਚੋਣ ਹਾਰੀ ਕੁਝ ਪਰਸੈਂਟ ਵੋਟਾਂ ਕਰਕੇ, ਲੇਕਿਨ punjab 'ਚ ਨਜ਼ਰ ਆਮ ਆਦਮੀ ਪਾਰਟੀ ਨੇ ਗੱਡਤੀਆਂ। ਲੇਕਿਨ ਭਾਵੇਂ ਆਮ ਆਦਮੀ ਪਾਰਟੀ ਦਾ ਜ਼ੋਰ ਉਹ ਲੁਧਿਆਣਾ ਵੈਸਟ ਵਾਲੀ ਸੀਟ ਤੇ ਲੱਗਿਆ ਹੋਇਆ, ਜਿੱਥੇ ਪਹਿਲਾਂ ਆਸ਼ੂ ਜੀ ਮੰਤਰੀ ਸੀ, ਪਰ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਨਾਲ ਭਰਤੀ ਕਮੇਟੀ ਵੱਲ ਸਿੱਖ ਭਾਈਚਾਰੇ ਦੇ ਲੋਕ ਜਾ ਰਹੇ ਨੇ, ਅਰਵਿੰਦ ਕੇਜਰੀਵਾਲ ਤੱਕ ਵੀ ਇੰਟੈਲੀਜੈਂਸ ਦੀਆਂ ਰਿਪੋਰਟਾਂ ਗਈਆਂ। punjab ਦੀ ਜਿਹੜੀ ਇੰਟੈਲੀਜੈਂਸ ਹੈ, ਚੌਕਸੀ ਏਜੰਸੀਆਂ ਨੇ, ਉਹਨਾਂ ਦੀਆਂ ਰਿਪੋਰਟਾਂ ਮੁੱਖ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਔਰ ਮੁੱਖ ਮੰਤਰੀ ਦੇ ਜ਼ਰੀਏ ਅਰਵਿੰਦ ਕੇਜਰੀਵਾਲ ਤੱਕ ਵੀ ਇਹ ਗੱਲਾਂ ਪਹੁੰਚੀਆਂ ਨੇ ਕਿ ਭਰਤੀ ਕਮੇਟੀ ਨੂੰ ਵੱਡਾ ਹੁੰਗਾਰਾ ਮਿਲ ਰਿਹਾ ਹੈ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ, ਵੋਟਰ, ਮੈਂਬਰ ਬਣ ਰਹੀ ਹੈ akali dal ਦੇ। ਹੁਣ ਆਉਂਦੇ ਦਿਨਾਂ ਦੇ ਵਿੱਚ ਸਾਨੂੰ ਇਹ ਸਾਫ਼ ਤੌਰ ਤੇ ਨਜ਼ਰ ਆਏਗਾ ਕਿ ਆਮ ਆਦਮੀ ਪਾਰਟੀ ਇੱਕ ਵਾਰ ਫੇਰ ਤੋਂ ਪਿੰਡਾਂ 'ਚ ਆਪਣੀ ਸਰਗਰਮੀ ਵਧਾਏਗੀ, ਕਿਉਂਕਿ ਚਿੰਤਾ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਕੋਲੇ ਪਹੁੰਚ ਗਈ ਹੈ। ਭਾਵੇਂ ਉਹਨਾਂ ਨੇ ਪ੍ਰਧਾਨ ਗੈਰ ਸਿੱਖ ਲਾ ਕੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਚੌਵੀ 'ਚ ਬੀਜੇਪੀ ਅਠਾਰਾਂ ਉੱਨੀ ਪਰਸੈਂਟ ਲੈ ਗਈ, ਸਤਾਈ 'ਚ ਸ਼ਹਿਰਾਂ 'ਚ ਸਾਡਾ ਬੀਜੇਪੀ ਨਾਲ ਹੀ ਮੁਕਾਬਲਾ ਹੋਣਾ ਹੈ, ਪਰ ਪਿੰਡਾਂ ਦੀ ਲੜਾਈ ਨੂੰ punjab 'ਚ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। punjab 'ਚ ਉਹ ਧਿਰ ਦਾ ਇਕੱਲੇ ਸਰਕਾਰ ਬਣਾਉਣਾ ਬੜਾ ਔਖਾ ਹੈ ਅੱਜ ਦੇ ਸਮੇਂ 'ਚ, ਜਿਸ ਧਿਰ ਕੋਲੇ ਸ਼ਹਿਰ ਤੇ ਪਿੰਡਾਂ 'ਚ ਬਰਾਬਰ ਦੀ ਵੋਟ ਨਹੀਂ। ਕਾਂਗਰਸ ਬਣਾਉਂਦੀ ਰਹੀ ਹੈ, ਉਹਨਾਂ ਕੋਲੇ ਲਗਭਗ ਬਰਾਬਰ ਦੀ ਵੋਟ ਸੀ। akali dal ਤੇ ਬੀਜੇਪੀ ਇਕੱਠੇ ਹੋ ਕੇ ਬਣਾਉਂਦੇ ਰਹੇ ਹੈ। ਆਮ ਆਦਮੀ ਪਾਰਟੀ ਨੇ ਬਣਾਈ ਪਿਛਲੀ ਵਾਰੀ, ਕਿਉਂਕਿ akali dal ਪ੍ਰਤੀ ਨਾਰਾਜ਼ਗੀ ਬਹੁਤ ਵੱਡੀ ਸੀ। ਪਰ ਜੇ ਪਿੰਡਾਂ 'ਚ ਪੰਜ ਮੈਂਬਰੀ ਕਮੇਟੀ 'ਚੋਂ ਨਿਕਲਣ ਵਾਲੀ ਧਿਰ ਤਕੜੀ ਹੋ ਜਾਂਦੀ ਹੈ ਤੇ ਫਿਰ ਆਮ ਆਦਮੀ ਪਾਰਟੀ ਲਈ ਚਿੰਤਾ ਵਾਲੀ ਗੱਲ ਬਣ ਗਈ ਔਰ ਆਮ ਆਦਮੀ ਪਾਰਟੀ ਚਿੰਤਿਤ ਹੈ। ਸੋ ਆਉਂਦੇ ਦਿਨਾਂ 'ਚ ਸਾਨੂੰ ਵੇਖਣਗੇ ਕਿ ਆਮ ਆਦਮੀ ਪਾਰਟੀ ਕਿਵੇਂ ਪਿੰਡਾਂ ਦੇ ਵਿੱਚ ਇੱਕ ਵਾਰ ਫੇਰ ਮੁੜਦੀ ਹੈ। ਸ਼ਾਇਦ ਇਹ ਕਹਿਣਾ ਅਰਵਿੰਦ ਕੇਜਰੀਵਾਲ ਦਾ ਕਿ bhagwant mann ਇਸ ਦੋ ਸਾਲ ਵੀ ਮੁੱਖ ਮੰਤਰੀ ਰਹਿਣਗੇ ਔਰ ਅਗਲੇ ਪੰਜ ਸਾਲ ਵੀ ਮੁੱਖ ਮੰਤਰੀ ਰਹਿਣਗੇ, ਸ਼ਾਇਦ ਦਸ ਪੰਦਰਾਂ ਦਿਨ ਜਿਹੜੀ ਮੈਡੀਟੇਸ਼ਨ ਕੀਤੀ ਅਰਵਿੰਦ ਕੇਜਰੀਵਾਲ ਹੋਰਾਂ ਨੇ, ਉਹ ਮਹਿਸੂਸ ਕਰ ਗਏ ਕਿ punjab 'ਚ ਸਿੱਖ ਚਿਹਰਾ ਜਦ ਤੱਕ ਮੁੱਖ ਮੰਤਰੀ ਦੇ ਤੌਰ ਤੇ ਅੱਗੇ ਨਹੀਂ ਵਧਾਇਆ ਜਾਂਦਾ, punjab ਦੇ ਵਿੱਚ ਸੱਤਾ ਹਾਸਲ ਕਰਨੀ ਔਖੀ ਹੋ ਸਕਦੀ ਹੈ। ਨਿੱਜਰ ਹੋਣਾਂ ਨਾਲ ਮੁਲਾਕਾਤ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਅਗਲੇ ਦਿਨ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਤਿੰਨ ਸਾਲ ਪੂਰੇ ਹੋਏ, ਉਸ ਮੌਕੇ ਉਹਨਾਂ ਨੇ ਗੱਲ ਕਹੀ ਸੀ ਕਿ ਅਗਲੇ ਦੋ ਸਾਲ ਵੀ bhagwant mann ਤੇ ਫਿਰ ਪੰਜ ਸਾਲ ਵੀ। ਮਤਲਬ ਕਿ ਉਹ ਕਿਸੇ ਵੀ ਕੀਮਤ ਤੇ ਇਹ ਸੁਨੇਹਾ ਨਹੀਂ ਦੇਣਾ ਚਾਹੁੰਦੇ ਕਿ ਆਮ ਆਦਮੀ ਪਾਰਟੀ ਕਿਸੇ ਗੈਰ ਸਿੱਖ ਨੂੰ ਮੁੱਖ ਮੰਤਰੀ ਦੇ ਤੌਰ ਤੇ ਅੱਗੇ ਕਰ ਰਹੀ ਹੈ, ਕਿਉਂਕਿ punjab ਇੱਕੋ ਇੱਕ ਸੂਬਾ ਹੈ ਜਿੱਥੇ ਸਿੱਖ ਬਹੁ ਗਿਣਤੀ ਹੈ ਤੇ ਸਿੱਖਾਂ ਦਾ ਜਿਹੜਾ ਮੁੱਖ ਮੰਤਰੀ ਹੈ ਆਮ ਤੌਰ ਤੇ punjab ਦੇ ਵਿੱਚ ਬਣਦਾ। ਸੋ ਇਸ ਕਰਕੇ ਸਿਆਸਤ ਦੇ ਜਿਹੜੇ ਸਮੀਕਰਨ ਨੇ ਉਹ ਹਿੱਲ ਰਹੇ ਨੇ ਜਿਵੇਂ ਜਿਵੇਂ ਪੰਜ ਮੈਂਬਰੀ ਕਮੇਟੀ ਦੀ ਲਹਿਰ, ਮੈਂ ਲਹਿਰ ਕਹਿ ਰਿਹਾ, ਹੌਲੀ ਹੌਲੀ ਹੋਰ ਲੋਕਾਂ ਨੇ ਵੀ ਇਹਨੂੰ ਲਹਿਰ ਕਹਿਣ ਲੱਗ ਜਾਣਾ, ਕਿਉਂਕਿ ਲਹਿਰ ਇਹੋ ਹੁੰਦੀ ਹੈ।
ਲਹਿਰ ਇਹੋ ਹੁੰਦੀ ਹੈ ਜਦੋਂ ਬਿਨਾਂ ਟਰੈਕਟਰ ਟਰਾਲੀਆਂ 'ਚ ਭਰ ਕੇ ਲਿਆਂਦੇ, ਬਿਨਾਂ ਬੱਸਾਂ ਭੇਜੇ ਲੋਕ ਆਉਣ। ਮੈਨੂੰ ਨਹੀਂ ਲੱਗਦਾ ਭਰਤੀ ਰੈਲੀ ਦੇ ਮੈਂਬਰ ਕਿਸੇ ਨੂੰ ਬੱਸਾਂ ਭੇਜ ਰਹੇ ਨੇ, ਆਪ ਮੁਹਾਰੇ ਲੋਕ ਉੱਥੇ ਪਹੁੰਚ ਰਹੇ ਨੇ ਔਰ ਉਸ ਭਰਤੀ ਦਾ ਹਿੱਸਾ ਬਣ ਰਹੇ ਨੇ। ਜੇ ਬੱਸਾਂ ਬੁੱਸਾਂ ਭੇਜੀਆਂ ਹੁੰਦੀਆਂ ਤੇ ਵਿਰੋਧੀ ਧਿਰਾਂ ਵਾਲਿਆਂ ਨੇ ਸਵਾਲ ਵੀ ਚੱਕ ਦੇਣਾ ਸੀ। ਹਾਂ, ਆਪ ਕੋਈ ਬੱਸ ਕਰਕੇ ਗਿਆ ਹੋਵੇ ਜਾਂ ਸਰਪੰਚ ਨੇ ਕਿਸੇ ਨੇ ਆਪਣੇ ਪਿੰਡ ਦੇ ਸੰਗਤ ਦੇ ਲਈ ਬੱਸ ਕੀਤੀ ਹੋਵੇ, ਉਹ ਗੱਲ ਵੱਖਰੀ ਹੈ। ਬੱਸ ਕਰਨਾ ਬੁਰੀ ਗੱਲ ਨਹੀਂ ਹੈ, ਪਰ ਮਨਸ਼ਾ ਦਾ ਪਤਾ ਲੱਗ ਜਾਂਦਾ ਹੈ ਕਿ ਬੱਸ ਦੇ ਵਿੱਚ ਦੋਸਤੀ ਦੇ ਜਾਂ ਬੱਸ ਦੇ ਵਿੱਚ ਜਿਹੜੇ ਲੀਡਰ ਨੇ ਉਹਨਾਂ ਨੇ ਆਪਣੇ ਤਾਕਤ ਦੇ ਦਮ ਤੇ ਲੋਕਾਂ ਨੂੰ ਲੈ ਕੇ ਆਂਦਾ ਜਾਂ ਲੋਕ ਆਪ ਮੁਹਾਰੇ ਬੱਸਾਂ ਦੇ ਵਿੱਚ ਚੜ੍ਹ ਕੇ ਆਏ ਨੇ। ਸੋ ਇਹ ਸੰਗਤ ਆਪ ਮੁਹਾਰੇ ਹੈ ਜਿਹੜੀ ਅੱਜ ਕੱਲ੍ਹ ਦਿਖ ਰਹੀ ਹੈ। ਹੁਣ ਇਹਦੇ ਨਾਲ ਨਾਲ ਮੈਂ ਥੋੜ੍ਹਾ ਜਿਹਾ ਕਾਂਗਰਸ ਦਾ ਜ਼ਿਕਰ ਕਰਦਾ ਹੁਣ, ਕਿਉਂਕਿ ਅਰਵਿੰਦ ਕੇਜਰੀਵਾਲ ਅੱਜ ਫੇਰ ਲੁਧਿਆਣਾ ਆਉਣਗੇ। ਲੁਧਿਆਣਾ ਪੱਛਮੀ ਦਾ ਹਲਕਾ ਬਹੁਤ ਜ਼ਿਆਦਾ ਸਰਗਰਮ ਹੋ ਚੁੱਕਿਆ ਹੈ। ਕਾਰਜਕਾਰਨੀ ਦੀ ਬੈਠਕ ਕਰ ਸਕਦੇ ਨੇ ਅਰਵਿੰਦ ਕੇਜਰੀਵਾਲ ਔਰ bhagwant mann ਔਰ ਬਾਕੀ ਆਮ ਆਦਮੀ ਪਾਰਟੀ ਦੇ ਲੀਡਰ। ਇਹ ਗੱਲ ਜ਼ਰੂਰ ਉੱਥੇ ਉੱਠੇਗੀ ਜਿਸ ਤਰ੍ਹਾਂ ਨਾਲ ਪੰਜ ਮੈਂਬਰੀ ਭਰਤੀ ਕਮੇਟੀ ਦੀ ਮੀਟਿੰਗ ਹੋ ਰਹੀ ਹੈ, ਇਹਨੂੰ ਅਸੀਂ ਕਿਵੇਂ ਵੇਖੀਏ ਤੇ ਆਮ ਆਦਮੀ ਪਾਰਟੀ ਅਸੀਂ ਪਿੰਡਾਂ 'ਚ ਤਕੜੀ ਕਰਕੇ ਰੱਖਣੀ ਹੈ, ਉਹਦੇ ਲਈ ਅਸੀਂ ਕੀ ਕਰੀਏ। ਇਹ ਜ਼ਰੂਰ ਉਹਨਾਂ ਦੀ ਕਾਰਜਕਾਰਨੀ ਮੀਟਿੰਗ ਦੇ ਵਿੱਚ ਇਹ ਗੱਲ ਹੋਏਗੀ, ਮੈਨੂੰ ਇਸ ਗੱਲ ਦੀ ਉਮੀਦ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆਮ ਆਦਮੀ ਪਾਰਟੀ ਕੋਲੇ ਪਹੁੰਚ ਰਹੀਆਂ ਨੇ। ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ ਕੱਲ੍ਹ ਵੱਡੀ ਗਿਣਤੀ 'ਚ ਕਾਂਗਰਸ ਦੀ ਲੀਡਰਸ਼ਿਪ ਪਹੁੰਚੀ। ਕੱਲ੍ਹ ਮੈਂ ਦੇਖ ਰਿਹਾ ਸੀ ਗੁਰਜੀਤ ਸਿੰਘ ਰਾਣਾ ਪਹੁੰਚੇ, ਪ੍ਰਗਟ ਸਿੰਘ ਪਹੁੰਚੇ, ਹੋਰ ਵੀ ਕਈ ਨਾਮਵਰ ਲੀਡਰ ਨੇ ਜਿਹੜੇ ਉਹ ਭਾਰਤ ਭੂਸ਼ਣ ਆਸ਼ੂ ਉਹਨਾਂ ਕੋਲੇ ਪਹੁੰਚੇ। ਉੱਥੇ ਮੀਟਿੰਗ ਹੋਈ ਔਰ ਸਾਰਿਆਂ ਨੇ ਪੁੱਛਿਆ ਕਿ ਸਾਡੀਆਂ ਡਿਊਟੀਆਂ, ਸਾਡੀ ਸੇਵਾ, ਤੇ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਵੀ ਜਦੋਂ party high command ticket announce ਕਰਦੀ ਹੈ ਤੇ ਅਸੀਂ ਸਾਰੇ ਮਿਲ ਕੇ ਸਰਗਰਮ ਹੋ ਕੇ ਅਸੀਂ ਕੰਮ ਕਰਾਂਗੇ। ਸੋ ਲੁਧਿਆਣੇ ਦੇ ਵਿੱਚ ਇੱਕ ਬੜਾ ਜ਼ਬਰਦਸਤ ਫੈਕਟਰ ਹੈ, shiromani akali dal ਕਿਹੜਾ ਚਿਹਰਾ ਉਤਾਰੇਗਾ, ਇੱਕ ਤਾਂ ਪਹਿਲਾ ਇਹ ਸਵਾਲ ਹੈ, ਸਿੰਬਲ ਵਾਲਾ shiromani akali dal. ਦੂਸਰਾ, ਕਾਂਗਰਸ ਦੇ ਵਿੱਚੋਂ ਉਮੀਦ ਹੈ ਕਿ ਭਰਤ ਭੂਸ਼ਣ ਆਸ਼ੂ ਨੂੰ ਟਿਕਟ ਮਿਲੇਗੀ। ਭਰਤ ਭੂਸ਼ਣ ਆਸ਼ੂ ਨੂੰ ਕਮਜ਼ੋਰ ਨਹੀਂ ਮੰਨਿਆ ਜਾ ਸਕਦਾ, ਉਹ ਦੋ ਵਾਰ ਪਹਿਲਾਂ ਐਮਐਲਏ ਰਹੇ ਨੇ। ਤੀਸਰੀ ਗੱਲ, ਆਮ ਆਦਮੀ ਪਾਰਟੀ ਨੇ ਸੰਜੀਵ ਅਰੋੜਾ ਆਪਣੇ ਜਿਹੜੇ ਰਾਜ ਸਭਾ ਮੈਂਬਰ ਹੈ ਉਹਨਾਂ ਨੂੰ ਮੈਦਾਨ 'ਚ ਉਤਾਰਤਾ। ਬੀਜੇਪੀ ਅੱਜ ਲੁਧਿਆਣਾ ਦੇ ਜਿਹੜੇ ਪੁਲਿਸ ਦੇ ਕਮਿਸ਼ਨਰ ਨੇ ਉਹਨਾਂ ਦੇ ਖਿਲਾਫ ਨਾਰਾਜ਼ਗੀ ਪ੍ਰਗਟ ਕਰ ਰਹੀ ਹੈ। ਅੱਜ ਬੀਜੇਪੀ ਵਿਰੋਧ ਕਰ ਸਕਦੀ ਹੈ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਾ, ਇਸ ਮੰਗ ਨਾਲ ਕਿ ਅਸੀਂ ਲਗਾਤਾਰ ਇਸ ਗੱਲ ਤੋਂ ਔਖੇ ਹਾਂ ਕਿ ਪੁਲਿਸ ਦੇ ਥਾਣੇ ਚੋਂ ਬੀਜੇਪੀ ਦੇ ਮੰਡਲ ਪ੍ਰਧਾਨ, ਕਾਰਜਕਰਤਾ, ਵਰਕਰ ਉਹਨਾਂ ਨੂੰ ਫੋਨ ਆ ਰਹੇ ਨੇ। ਇਹ ਇਲਜ਼ਾਮ ਹੈ ਅਨਿਲ ਸਰੀਨ ਜਿਹੜੇ ਜਨਰਲ ਸਕੱਤਰ ਨੇ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਤੋਂ ਬਾਅਦ ਸਭ ਤੋਂ ਵੱਡੇ ਆਗੂ ਦੇ ਤੌਰ ਦੇ ਉੱਤੇ ਅਨਿਲ ਸਰੀਨ ਨੂੰ ਦੇਖਿਆ ਜਾਂਦਾ ਹੈ। ਸੋ ਉਹ ਕਹਿੰਦੇ ਕਿ ਫੋਨ ਆ ਰਹੇ ਨੇ, ਪੁਲਿਸ ਵੋਟਰ ਸੂਚੀ ਮੰਗ ਰਹੀ ਹੈ ਸਾਡੇ ਵਲੰਟੀਅਰਸ ਤੋਂ। ਸੋ ਅੱਜ ਤੋਂ ਅਨਿਲ ਸਰੀਨ ਬੀਜੇਪੀ ਵੀ ਆਮ ਆਦਮੀ ਪਾਰਟੀ ਔਰ punjab police ਦੇ ਖਿਲਾਫ ਮੋਰਚਾ ਖੋਲ੍ਹ ਰਹੀ ਹੈ। ਸੋ ਜਿਹੜੀ ਲੁਧਿਆਣੇ ਦੀ ਸੀਟ ਹੈ, ਇਹ ਬਹੁਤ ਜ਼ਿਆਦਾ ਹੌਟ ਸੀਟ ਬਣ ਗਈ। ਮੈਨੂੰ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਲਈ ਸਭ ਤੋਂ ਵੱਧ ਵਕਾਰ ਹੈ ਇਸ ਸੀਟ ਤੇ ਜਿੱਤਣਾ। ਉਂਝ ਰਵਨੀਤ ਬਿੱਟੂ ਹਜੇ ਬਹੁਤ ਸਰਗਰਮ ਨਜ਼ਰ ਨਹੀਂ ਆਏ, ਪਰ ਜਦੋਂ ਚੌਵੀ ਦੀਆਂ ਚੋਣਾਂ ਸੀ ਤੇ ਰਵਨੀਤ ਬਿੱਟੂ ਇਸ ਸੀਟ ਤੋਂ ਲੀਡ ਲੈ ਕੇ ਗਏ ਸੀ। ਸੋ ਬੀਜੇਪੀ ਨੂੰ ਕਮਜ਼ੋਰ ਨਹੀਂ ਮੰਨਿਆ ਜਾ ਸਕਦਾ। ਪਰ ਹੁਣ ਭਾਰਤ ਭੂਸ਼ਣ ਆਸ਼ੂ ਵੀ ਖੜੇ ਨੇ, ਜਿਹੜੇ ਦੋ ਵਾਰ ਜਿੱਤੇ ਨੇ। ਗੁਰਪ੍ਰੀਤ ਗੋਗੀ ਦੁਨੀਆ ਤੋਂ ਚਲੇ ਗਏ। ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਅਗਰ ਉਮੀਦਵਾਰ ਬਣਦੇ ਨੇ ਤੇ ਬਹੁਤ ਜ਼ਬਰਦਸਤ ਮੁਕਾਬਲਾ ਹੋਏਗਾ। ਬੀਜੇਪੀ ਨੇ ਹਜੇ ਕੈਂਡੀਡੇਟ ਨਹੀਂ ਦਿੱਤਾ। ਉਮੀਦ ਇਹ ਹੈ ਕਿ ਬੀਜੇਪੀ ਵੀ ਗੈਰ ਸਿੱਖ ਕੈਂਡੀਡੇਟ ਉੱਥੋਂ ਦੇ ਸਕਦੀ ਹੈ। ਅਜਿਹੇ ਹਾਲਾਤਾਂ ਦੇ ਵਿੱਚ ਜਿਹੜੀ ਸ਼ਹਿਰੀ ਸੀਟ ਹੈ, ਇਸ ਸ਼ਹਿਰੀ ਸੀਟ ਸੀਟ ਦਾ ਨਤੀਜਾ ਤੇ shiromani akali dal ਕਿੰਨੀਆਂ ਵੋਟਾਂ ਲੈ ਕੇ ਜਾਂਦਾ ਹੈ, shiromani akali dal ਤੱਕੜੀ ਸਿੰਬਲ ਵਾਲਾ, ਇਹ ਬੜਾ ਦਿਲਚਸਪ ਰਹੇਗਾ ਵੀਹ ਸੌ ਸਤਾਈ ਤੋਂ ਪਹਿਲਾਂ। ਸੋ ਮੈਨੂੰ ਇਹ ਲੱਗਦਾ ਹੈ ਕਿ ਅਗਰ ਆਮ ਆਦਮੀ ਪਾਰਟੀ ਜਿੱਤਦੀ ਹੈ ਤੇ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਪੈਣਾ, ਉਹਨਾਂ ਦੀ ਸਰਕਾਰ ਹੈ। ਪਰ ਅਗਰ ਆਮ ਆਦਮੀ ਪਾਰਟੀ ਹਾਰ ਗਈ, ਅਗਰ ਭਾਰਤ ਭੂਸ਼ਣ ਆਸ਼ੂ ਜਿੱਤ ਗਏ ਜਾਂ ਬੀਜੇਪੀ ਜਿੱਤ ਗਈ, ਫਿਰ ਸਮੀਕਰਨ ਬਹੁਤ ਬਦਲਣਗੇ। ਅਗਰ ਕਾਂਗਰਸ ਜਿੱਤਦੀ ਹੈ ਤੇ ਕਾਂਗਰਸ ਨਿਸ਼ਚਿਤ ਤੌਰ ਤੇ ਤਕੜੀ ਹੋ ਕੇ ਉੱਭਰੇਗੀ, ਔਰ ਅਗਰ ਬੀਜੇਪੀ ਜਿੱਤੀ ਫਿਰ ਇਹ ਮੰਨ ਕੇ ਚੱਲੀਏ ਕਿ ਅਸੀਂ ਵੀਹ ਸੌ ਸਤਾਈ ਚ ਬੀਜੇਪੀ ਨੂੰ ਕਮਜ਼ੋਰ ਨਾ ਮੰਨੀਏ। ਔਰ ਅਗਰ ਆਮ ਆਦਮੀ ਪਾਰਟੀ ਜਿੱਤਦੀ ਹੈ, ਲੋਕਾਂ ਨੇ ਬਹੁਤੀ ਤਵੱਜੋ ਇਸ ਕਰਕੇ ਨਹੀਂ ਦੇਣੀ ਵੀ ਆਪ ਦੀ ਸਰਕਾਰ ਸੀ, ਇਸ ਕਰਕੇ ਆਪ ਨੇ ਇਹ ਸੀਟ ਜਿੱਤੀ ਹੈ। ਜਿੱਥੋਂ ਤੱਕ ਗੱਲ ਰਹੀ shiromani akali dal, shiromani akali dal ਦੇ ਕੈਂਡੀਡੇਟ ਤੇ ਨਜ਼ਰ ਇਹ ਰਹੇਗੀ ਕਿ ਸ਼ਹਿਰੀ ਸੀਟ ਤੇ ਬੀਜੇਪੀ ਤੋਂ ਬਿਨਾਂ ਜਦੋਂ shiromani akali dal ਲੜੇਗਾ, ਕੀ shiromani akali dal ਦੇ ਉਮੀਦਵਾਰ ਦੀ ਜ਼ਮਾਨਤ ਬਚੇਗੀ ਜਾਂ ਜ਼ਮਾਨਤ ਜ਼ਬਤ ਹੋਏਗੀ? ਸਿੰਬਲ ਵਾਲਾ shiromani akali dal, ਇਹਦੇ ਤੇ ਲੋਕਾਂ ਦੀ ਨਜ਼ਰ ਟਿਕੀ ਰਹਿਣੀ ਹੈ। ਸੋ ਬਹੁਤ ਬਹੁਤ ਧੰਨਵਾਦ, ਤੇ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਮੈਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗਾ। ਬਹੁਤ ਧੰਨਵਾਦ।